ਨਾ ਤੈਨੂੰ ਮੈਂ ਕੀ ਆ, ਸੰਦੀਪ ਦਾ ਫੋਨ ਆਇਆ ਸੀ।
ਹਾਂਜੀ।
ਕਹਿਣ ਡਈ ਸੀ ਵੀ ਰੁਪਿੰਦਰ ਉਧਰ ਨਾ ਮਿਲੀ ਨਹੀਂ ਪ੍ਰਾਹੁਣੇ ਨੂੰ, ਤੇ ਘਰ ਜਾ ਕੇ ਅਗਲੇ ਨੇ ਸੌ ਸੌ ਗੱਲ ਕੀਤੀ ਆ ਵੀ ਕੀ ਹੋਇਆ ਸੀ ਭਾਬੀ ਨੂੰ।
ਮਾਤਾ, ਮੈਂ ਵੀ ਲੜਿਆ ਸੀ ਉਹਨਾਂ ਵੀ ਚੱਲ ਤੂੰ ਜਾ ਕੇ ਮਿਲਦੀ ਤੇ ਸਹੀ, ਨਹੀਂ ਕੋਈ ਕੰਮ ਕਰਨਾ ਚਲੋ ਵੱਖਰੀ ਗੱਲ ਸੀ, ਵੀ ਤੈਨੂੰ ਮੈਂ ਦਵਾਈ ਵੀ ਲਿਆ ਦਿੰਦਾ ਵਾਂ ਦਵਾਈ।
ਫੋਨ ਦੀ ਕਿਹੜੀ ਗੱਲ ਆ, ਜੋ ਮਰਜ਼ੀ ਦੇਈ ਜਾਓ, ਧੀ ਐ ਇਸ ਘਰ ਦੀ। ਮੇਰਾ ਤੇ ਇਰਾਦਾ ਇਹ ਬਣ ਡਿਆ ਸੀਗਾ ਵੀ ਲੀੜਾ ਕੱਪੜਾ ਤੇ ਤਿੰਨਾਂ ਜਾਣਿਆਂ ਦਾ ਦੇਣਾ ਹੀ ਆ।
ਉਹ ਚੱਲ ਰਮਨ, ਜੇ ਤੂੰ ਕਹਿੰਦੀ ਆ ਨਾ ਕੁੜੀ ਨੂੰ ਲੋਹੜੀ ਦੇਣੀ ਆ, ਚੱਲ ਦੇ ਆਉਂਦੇ, ਕੋਈ ਗੱਲ ਨਹੀਂ ਆ। ਪਰ ਜਿਹੜਾ ਤੂੰ ਕਹਿਣ ਡਈ ਏਸੀ ਦੇਣਾ ਵਾ, ਤੇ ਸਿਆਲ ਦੇ ਵਿੱਚ ਕੁੜੀ ਨੇ ਲਾ ਕੇ ਬਹਿਣਾ ਵਾ।
ਪਹਿਲਾਂ ਟੌਪਸ ਬਣਾ ਕੇ ਤੋਰੀ ਆ, ਕੱਪੜੇ ਲੈ ਕੇ ਦਿੱਤੇ ਆ, ਹੁਣ ਫੇਰ ਲੋਹੜੀ ਆ ਗਈ ਆ, ਹੁਣ ਫੇਰ ਕਹਿਣਾ ਵੀ ਕੋਈ ਨਾ ਕੋਈ ਚੀਜ਼ ਚਾਹੀਦੀ ਆ। ਸਾਡਾ ਘਰ ਨਹੀਂ ਬਚਣਾ ਇਸ।
ਉਹ ਲਵਲੀ, ਚੱਲ ਮੈਂ ਮੰਨਦਾ ਵਾਂ ਕਿ ਸਮਾਨ ਤਾਂ ਦੁਕਾਨ ਵਾਲਿਆਂ ਨੇ ਪਾ ਦੇਣਾ ਵਾ, ਪਰ ਆਪਣੀ ਵੀ ਸਲਾਹ ਹੁੰਦੀ ਆ, ਲੀੜਾ ਕੱਪੜਾ ਖਾਣਾ, ਉਹ ਹੋਰ ਸਮਾਨ ਕਈ ਹੁੰਦਾ ਵਾ ਕੁੜੀ ਦਾ ਤੇ ਤਾਂ।
ਉਹ ਤਾਂ ਮੈਂ ਮੰਨਦੀ ਆ ਵੀ ਵਿੱਚ ਹੀਟਰ ਵੀ ਹੈਗਾ ਚਾਹੇ ਕਿੱਦਾਂ ਵਾ, ਤਾਂ ਨੋਟ ਵੀ ਚੰਗੇ ਚਾਹੀਦੇ ਆ ਨਾ। ਮਹਿੰਗਾ ਹੀ ਆਉਂਦਾ ਹੋਊਗਾ, ਸਸਤਾ ਤਾਂ ਨਹੀਂ ਆਉਂਦਾ ਹੋਣਾ ਉਹ।
ਓਏ ਆ ਜਾਂਦਾ ਹੋਊਗਾ। ਐਡੀ ਵੱਡੀ ਉਹਨਾਂ ਨੇ ਕੋਠੀ ਪਾਈ ਆ ਤੇ ਉਹ ਏਸੀ ਨਹੀਂ ਲਿਆ ਸਕਦੇ? ਅਵਲ ਦੇ ਏਸੀ ਮੈਂ ਉਦੋਂ ਵੇਖਿਆ ਵਾ, ਲੱਗਾ ਵਾ ਉਹਨਾਂ ਦੇ ਘਰ, ਤੇ ਹੋਰ ਕਿੰਨੇ ਕੁ ਚਾਹੀਦੇ ਉਹਨਾਂ ਨੂੰ ਏਸੀ?
ਉਹ ਰਮਨ, ਆਪ ਹੀ ਤੂੰ ਮੈਨੂੰ ਉਹਨਾਂ ਨਾਲ ਘਲਾਤਾ ਵੀ ਜਾ ਉਹਨਾਂ ਨਾਲ ਸਲਾਹ ਕਰ ਲਓ ਕੀ ਕਹਿੰਦੇ ਆ, ਤੇ ਜੇ ਉਹਨਾਂ ਦੀ ਸਲਾਹ ਲਈ ਹੈ ਤਾਂ ਹੁਣ ਤੂੰ ਕਹਿਣ ਡਈ ਵੀ ਉਹਨਾਂ ਦੇ ਸਿਰ ਤੇ ਆ ਗਿਆ ਸਾਰਾ ਕੰਮ।
ਤੁਹਾਨੂੰ ਮੈਂ ਇਹ ਨਹੀਂ ਕਿਹਾ ਵੀ ਸਲਾਹ ਕਰੋ ਉਹਨਾਂ ਨਾਲ, ਤੁਸੀਂ ਮੈਨੂੰ ਕਹਿੰਦੇ ਸੀਗੇ ਵੀ ਨਹੁੰ ਪੁੱਤ ਨੂੰ ਮੈਂ ਪੁੱਛ ਲਾਂ, ਤੇ ਪੁੱਛ ਆਏ ਜੇ। ਜਿਹੜਾ ਨਾ ਜਵਾਬ ਦੇਣਾ ਉਹ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਉਹਨਾਂ ਕੀ ਕਹਿਣਾ ਵਾ ਕੰਨ।